ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਾਈ ਤਾਜ਼ੀ ਸੂਈ ਆ, ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ।
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ, ਭਦੌੜ ਨੇੜੇ ਵਾਲਾ ਸੰਧੂ, ਇਹਨਾਂ ਪਿੰਡਾਂ ਦੇ ਨਾਲ ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਹੂੰ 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 ਨੇੜੇ ਪਿੰਡ ਆਪਾਂ ਨੂੰ। ਓਕੇ, ਮੋਬਾਈਲ ਨੰਬਰ ਬੋਲ। ਠੀਕ ਆ। ਕਿਹੜਾ ਸੂਆ ਸੂਈ ਆ ਵੈੜ?
ਇਹ ਦੂਜਾ ਸੂਆ ਜੀ।
ਹੂੰ
ਦੁੱਧ ਹੈਗਾ ਨੌ ਕੁ ਲੀਟਰ ਹੁਣ ਡੰਗ ਦੇ ਇਸ ਵੇਲੇ।
ਓਕੇ, ਤੇ
ਅਠਾਰਾਂ ਕੁ ਲੀਟਰ ਦੁੱਧ ਤਿਆਰ ਹੈ।
ਠੀਕ ਆ।
ਪੰਜਵਾਂ ਕੁ ਦਿਨ ਇਹਦੀ ਸੂਈ ਨੂੰ ਹੋ ਗਿਆ।
ਓਕੇ ਬਾਈ, ਬੱਚਾ ਕੀ ਦੇਤਾ ਇਹਨੇ?
ਤੇ ਹੈ ਬੱਸਾ ਠੰਡੀ ਠੁੱਡੀ ਦਾ ਕੋਈ ਅੰਤ ਨਹੀਂ, ਧਾਰਾਂ ਮਾਰ ਕੇ ਦਿਖਾਵਾਂਗੇ, ਚਾਹੇ ਬਿਨਾਂ ਨਿਆਣੇ ਤੋਂ ਬਹਿ ਜਾ, ਚਾਹੇ ਨਿਆਣਾ ਪਾਲਾ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਠੀਕ ਆ।
ਲੈ
ਠੰਡੀ ਸੀਲ ਕਰਮ ਵਾਲੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ,
ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਥਣ ਥਣ ਬਹੁਤ ਚੰਗਾ ਲੱਗਾ।
ਮਗਰ ਜਾਤ ਬਰੀਡ ਵਾਲੀ ਹੈ।
ਹੂੰ ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਫੂਸ ਟੂਆ ਟੂਆ ਬੋਦੀ ਬਾਦੀ ਪੂਰੀ ਚੰਗੀ ਆ ਹਨਾ।
ਇਧਰ ਮੂੰਹ ਮਾ ਦਿਖਾਈ,
ਕਿਆ ਬਾਤ ਆ, ਫੁੱਲ ਬਰੀਟ ਆ ਤੇ ਲੇਵਾ ਲੂਵਾ ਕਮਾਲ ਦਾ, ਸੂਈ ਸਵਾਈ ਬਹੁਤ ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ।
ਬਾਹਲੀ ਬਾਹਲੀ ਚੰਗੀ।
ਬਿਊਟੀ ਚੈੱਕ ਕਰੋ ਕਿ ਨਹੀਂ।
ਹਾਂਜੀ ਹਾਂ,
ਹੂੰ ਲੇਵਾ ਲੂਵਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕਿਆ ਬਾਤ ਆ ਬਾਈ। ਲੈ ਚਮਕ ਚਮਕ ਪੂਰੀ ਆ, ਕੱਦ ਕੁੱਦ ਚੰਗਾ, ਨਾੜਾਂ ਨੂੜਾਂ ਓਕੇ ਆ, ਥਣ ਬਹੁਤ ਚੰਗਾ, ਠੰਡੀ ਵੀ ਬਾਪੂ ਕਹਿੰਦਾ ਫੁੱਲ ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਰਖਾ ਦਾਂਗੇ।
ਬਾਹਲੀ ਸੋਹਣੀ ਬੱਸੀ ਹੈ।
ਤੋਰ ਦੇ ਬਾਪੂ ਲੰਮੀ ਮਾੜੀ ਜੀ।
ਬੱਚੇ ਦਾ ਬੜਾ ਕਰਦੇ ਬੱਚੇ ਦਾ, ਤਾਜੀ ਜੀ ਕਰਕੇ ਨਾ, ਬੱਚੇ ਦਾ ਕਰਕੇ ਬੜਾ ਔਲ ਜੀ ਕਰਦੀ।
ਹੂੰ ਤਾਜੀ ਸੂਈ ਕਰਕੇ ਬੱਚੇ ਦਾ ਕਰਦੀ ਆ। ਹੂੰ ਕੀ ਮੁੱਲ ਆ ਬਾਪੂ? ਜਾਇਜ਼ ਜਾਇਜ਼ ਹੀ ਹੂੰ।
ਮੁੱਲ ਫੋਨ ਤੇ ਦੱਸ ਦਿਆਂਗੇ। ਹਾਂ,
ਠੀਕ ਆ। ਬਾਹਲਾ ਬਾਪੂ ਕਹਿੰਦਾ ਮੁੱਲ ਨਹੀਂ ਕਰਦੇ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋ, ਖਿੱਚ ਕੇ ਮੁੱਲ ਰੱਖਾਂਗੇ। ਤੋਰਾ ਇੱਕ ਨੰਬਰ, ਕੱਦ ਇੱਕ ਨੰਬਰ, ਬਰੀਟ ਇੱਕ ਨੰਬਰ, ਲੇਵਾ ਇੱਕ ਨੰਬਰ, ਥਣ ਵੀ ਬਹੁਤ ਚੰਗਾ ਲੱਗਿਆ। ਤੇ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ ਬਾਪੂ, ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਰਖਾਂਦਾ। ਨੇੜ ਤੋਂ ਲੇਵਾ ਚੈੱਕ ਕਰ ਲਓ। ਲੈ ਬਾਹਲੀ ਤਗੜੀ ਫਿਟਿੰਗ ਆ ਨਾ ਬਾਪੂ।
ਬਾਹਲੀ ਚੰਗੀ ਬੱਸੀ ਹੈ ਜੀ।
ਹੂੰ
ਦੁੱਧ ਤਾਂ ਜੀ ਵੀਹ ਤੋਂ ਉੱਤੇ ਟੱਪ ਜਾਣਾ ਇਹਨੇ ਛੇਤ ਕੋਈ ਆ ਦੋ ਚਾਰ ਦਿਨਾਂ ਚ ਹੀ, ਜੋ ਸਮਾਨ ਸਮੂਨ ਜਿਹਾ ਪੈਣ ਲੱਗ ਗਿਆ, ਇਹ ਤਾਜੀ ਕਰਕੇ ਪਾਉਂਦੇ ਨਹੀਂ।
ਹੂੰ ਸਹੀ ਗੱਲ। ਹੂੰ ਸਹੀ ਗੱਲ ਆ। ਠੀਕ ਆ ਬਾਪੂ, ਜਿਵੇਂ ਮਰਜ਼ੀ ਨਿਆਣਾ ਪਾ।
ਨਿਆਣਾ ਨਹੀਂ ਪਾਉਣਾ ਨਾ ਵੀ ਮੈਂ ਤਾਂ ਪਾ ਲਿਆ, ਮੈਂ ਕਿਹਾ ਚੱਲ ਪਾ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ ਨਿਆਣੇ ਦਾ, ਭੋਰਾ ਵੀ
ਠੀਕ ਆ। ਨਿਆਣਾ ਪਾਉਣਾ ਪਾਓ, ਬਾਪੂ ਕਹਿੰਦਾ ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ। ਲੈ ਬਈ ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਬਾਕੀ ਚਵਾਈ ਦੇਖਿਓ ਲੈ,
ਬਾਹਲੀ ਚੰਗੀ ਚਵਾਈ ਹੈ ਡਾਕਟਰ, ਤੂੰ ਦੇਖ।
ਬਾਕੀ ਐ ਪੀੜੀ ਤੇ ਬਹਿ ਕੇ ਧਾਰਾਂ ਮਾਰਨੀਆਂ ਬਾਪੂ ਨੇ, ਕਿ ਨਹੀਂ ਬਾਪੂ?
ਹਾਂ ਜੀ ਹਾਂ,
ਹੂੰ ਲੈ ਕਿਆ ਬਾਤ ਹੈ, ਚਵਾਈ ਬੜੀ ਚੰਗੀ ਹੈ ਨਾ ਬਾਪੂ।
ਨਾ ਕੋਈ ਭੂਰ ਨਾ ਸਰਲਾ,
ਹੂੰ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਮਾਰ ਕੇ ਦਿਖਾਏ ਡਾਕਟਰ।
ਬਾਹਲੀ ਚੰਗੀ ਚਵਾਈ ਆ ਕਿ ਨਹੀਂ, ਨਿਬੜਦੀ ਆ ਚਵਾਈ ਤਾਂ ਪੂਰੀ।
ਹਾਂ ਜੀ ਹਾਂ, ਬਾਈ ਪੋਲੀ ਤੇ ਵਧੀਆ ਧਾਰ ਹੈ ਜੀ,
ਹਾਂ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ, ਓਕੇ ਆ, ਚੰਗੀ ਚਵਾਈ ਆ ਹਨਾ।
ਜਿਆਦੇ ਚੰਗੀ ਜਿਵੇਂ ਹੈ ਜੀ। ਮਾਰ ਕੇ ਦਿਖਾ ਦਿਓ ਪਾਸਾ ਬੂਛਿਆਂ ਤੋਂ।
ਹੂੰ, ਥਣ ਥੁਣ ਬਾਹਲਾ ਚੰਗਾ। ਲੈ ਕਿਆ ਬਾਤ ਆ, ਇੱਕ ਨੰਬਰ ਲੇਵਾ ਬਾਈ ਤੇ ਬਰੀਟ ਫੁੱਲ ਆ ਬੈੜ ਤੇ, ਕੱਦ ਚੰਗਾ, ਪ੍ਰਿੰਟ ਚੰਗਾ, ਸੂਈ ਸਵਾਈ ਸਾਰੀਆਂ ਗੱਲਾਂ ਓਕੇ ਆ ਬਾਈ। ਅੱਗੇ ਆ ਗਈ ਬਾਪੂ ਦੋ ਨੰਬਰ, ਕਿਹੜਾ ਸੂ, ਕਿੰਨੇ ਦਿਨ ਲਊਗੀ ਇਹ?
ਹਾਂ, ਪਹਿਲਣ ਵੱਛੀ ਹੈ ਜੀ। ਇਹ ਦਿਨ ਲੈ ਜੂ ਇੱਕ ਦੋ ਜੀ, ਬਸ ਨੇੜੇ ਹੀ ਹੈ ਕੰਮ, ਦੋ ਤਿੰਨ ਦਿਨ ਲਿਜਾ ਸਕਦੀ ਹੈ।
ਇੱਕ ਦੋ, ਠੀਕ ਆ ਠੀਕ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾ?
ਚਾਹੀਦਾ ਵੀਹ ਤੋਂ ਬਾਹਰ ਜੀ।
ਠੀਕ ਆ।
ਹਾਂ, ਬੱਚੀ ਸੀਲ ਸੂਲ ਬਹੁਤ ਹੈ।
ਹੂੰ, ਫਲੀ ਵੀ ਬਹੁਤ ਆ ਹਨਾ ਬੈੜ, ਠੰਡੀ ਸੀਲ ਜਿਵੇਂ ਮਰ।
ਲੈ ਲਓ ਜੀ, ਲੈ ਹਾਂ, ਬਾਕੀ ਰਿਹਾ ਦਿਖਾ ਦਿਓ ਜੀ। ਇਹ ਮਾੜੀ ਫੋਟ ਹੈ, ਚੱਲਦੀ ਕੋਈ ਨਹੀਂ, ਭੋਰ ਆਈ ਹੈ ਬੰਦ ਸਰਾ ਕੇ ਤਾਂ ਲੈ ਇਹ ਲੈ ਆਹ ਹਾਲੀ ਹੈ।
ਹੂੰ, ਠੀਕ ਆ। ਹੂੰ, ਚੱਲਦੀ ਨਹੀਂ ਹੈਗੀ।
ਨਾ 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 ਇਹ
ਠੀਕ ਆ ਬਾਈ। ਬਾਕੀ ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਲੈ, ਕੱਲਾ ਕੱਲਾ ਥਣ ਐ, ਮੁੱਠੀ ਵਾਲਾ ਥਣ, ਗੁਲਾਬੀ ਥਣ। ਕਿਆ ਬਾਤ ਆ, ਸਫਾਈ ਬੜੀ ਹੈ ਨਾ ਲੇਵੇ ਦੀ।
ਹਾਂ ਜੀ ਹਾਂ, ਬੜਾ ਬੜਾ ਚੰਗੀ ਬੱਸੀ ਹੈ,
ਹੂੰ, ਬਾਕੀ ਪ੍ਰਿੰਟ ਵਾਲਾ ਚੰਗਾ, ਕੱਦ ਚੰਗਾ, ਫਲੀ ਵੀ ਚੰਗੀ ਆ, ਜਾਨ ਪਈ ਆ।
ਪ੍ਰਿੰਟ ਪ੍ਰਿੰਟ ਦੀ ਚੰਗੀ ਹੈ ਜੀ। ਇਧਰ ਦਿਖਾ ਦਿਓ ਅਗਲੇ ਪਾਸੋਂ ਜੀ।
ਹਾਂ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ, ਲੇਵਾ ਧਿਆਨ।
ਮਾੜਾ ਸਿੰਘ ਹੈ, ਮੀਣਾ ਹੈ, ਮਾੜਾ ਜਿਹਾ ਮੀਣੇ ਜੀ ਹੋਈ ਵੀ।
ਹੂੰ, ਦਿਖਾ ਦਿੰਦੇ ਆ, ਉਹ ਤਾਂ ਬੇਮਲੂਮੀ ਆ ਨਾ ਫੁੱਟਾਂ ਨੂੰ।
ਹਾਂ ਹਾਂ, ਉਹੀ ਹੈ ਮੀਣੇ ਜੇ
ਹੂੰ, ਖੋਲ ਦੇ, ਕੋਈ ਨੀ, ਤੋੜ ਦੇ। ਕੱਦ ਚੰਗਾ, ਪਲੀ ਵੀ ਆ, ਪ੍ਰਿੰਟ ਵਾਲੀ ਆ, ਯਾਤ ਵਾਲੀ ਆ, ਬਰੀਟ ਵਾਲੀ ਆ ਬਾਈ। ਦੁੱਧ ਵੀ ਚੰਗਾ ਪਾ ਦੂ ਜਿਹੜੇ ਹਿਸਾਬ ਨਾਲ ਯਾਤ ਬਰੀਟ।
ਬਗੜੇ, ਠੰਡੀ ਠੁੰਡੀ ਬਹੁਤ ਹੈ।
ਹੂੰ, ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਬਾਹਲੀ ਚਮਕ ਚਮਕਾ ਬੈਠ ਤੇ ਹਨਾ।
ਹਾਂ ਜੀ ਹਾਂ,
ਹੂੰ, ਬਣੂ ਬਹੁਤ ਬਾਪੂ।
ਹਾਂ ਜੀ, ਜੇ ਦੋ ਚਾਰ ਦਿਨ ਸੂਈ ਨਾ ਤੁਰਿਆ ਨਹੀਂ ਨਾ ਬੈਠ ਤੋਂ।
ਹੂੰ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਠੰਡੀ ਸੀਲ ਆ ਕਰਮ ਵਾਲੀ।
ਲੈ ਲੈ ਹਾਂ ਜੀ ਹਾਂ, ਲੈ
ਕੀ ਮੁੱਲ ਆ? ਜਾਇਜ਼ ਆ,
ਮੁੱਲ ਭਾਜੀ ਫੋਨ ਤੇ ਹੀ ਦੱਸ ਦਿਆਂਗੇ ਸਰ।
ਜਾਇਜ਼ ਹੀ ਹੋ
ਹਾਂ ਜੀ ਹਾਂ,
ਮੁੱਲ। ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਤੋਰਾ ਤੂਰਾ ਇੱਕ ਨੰਬਰ ਹੈ ਕਿ ਨਹੀਂ?
ਹਾਂ ਜੀ ਹਾਂ, ਬੱਸੀ ਬਹੁਤ ਚੰਗੀ ਹੈ ਜੀ ਦੋਨੇ,
ਹੂੰ, ਸਹੀ ਗੱਲ ਆ ਬਾਈ। ਕੱਲੀ ਕੱਚੀ ਕੱਚੀ ਹੈ ਕਿ ਨਹੀਂ?
ਬਸ ਕੱਚੀ ਹੈ ਜੀ ਜ਼ਰੂਰ, ਇਹ ਬੱਸੀ ਦਾ ਕੋਈ ਲੇਖਾ ਨਹੀਂ।
ਹੂੰ ਹੂੰ,
ਲੈ ਇੱਕ ਗਰਮ ਹੁੰਦਾ ਪਸ਼ੂ ਨਾ ਪੂਰਾ ਵੀ ਨਹੀਂ, ਜਿਵੇਂ ਪਹਿਲਾਂ ਨਾ ਲੈ।
ਸਹੀ ਗੱਲ ਆ। ਠੰਡੀ ਠੁੰਡੀ ਫੁੱਲ ਆ ਹਨਾ।
ਹਾਂ ਲੈ
ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ, ਦਿਖਾ ਦੇ ਜੀ ਸਮਾਰ ਕੇ। ਆਹ ਢਿੱਲ ਪਈ ਹੈ ਜੀ।
ਢਿੱਲ ਬਹੁਤ ਪਈ ਆ, ਬਾਹਲਾ ਚੰਗਾ ਥਣ ਕਿ ਨਹੀਂ?
ਲੈ ਹਾਂ, ਕੋਈ ਇਹਦੇ ਬੁੱਬੀ ਚ ਕੁਛ ਨਹੀਂ ਪੂਰਾ ਵੀ ਆਉਂਦਾ, ਗਰੰਟੀ ਹੋ।
ਓਕੇ, ਅੱਗੇ ਆ ਗਈ ਲਾਸਟ ਤੇ ਬੈੜ, ਕਿਹੜਾ ਸੂਆ?
ਹਾਂ ਜੀ ਹਾਂ, ਇਹ ਜੀ ਸੂਆ ਦੂਜਾ ਲਾ ਲਓ, ਤੀਜਾ ਲਾ ਲਓ, ਇੱਥੇ ਕੁ ਜੀ।
ਕਿੰਨੇ ਦਿਨ ਲਊ ਇਹ?
ਇਹ ਲੈ ਜੂ ਹਫਤਾ।
ਹਫਤਾ ਲੈ ਜਾਓ।
ਹਾਂ।
ਕਿੰਨਾ ਕੁ ਰਿਕਾਰਡ ਆ ਵੈਸੇ ਤਾਂ?
ਕੱਢਣਾ ਚਾਹੀਦਾ ਪੱਚੀ ਲੀਟਰ। ਕੱਦ ਬਹੁਤ ਹੈ ਗਾਂ ਦਾ ਜੀ, ਮੇਰਾ ਛੇ ਫੁੱਟ ਕੱਦ ਆ ਦੇਖੋ।
ਸਹੀ ਗੱਲ ਆ, ਕੱਦ ਹੀ ਬਹੁਤ ਆ ਨਾ ਬੈੜ ਦਾ।
ਹਾਂ, ਕੱਦ ਬਾਹਲਾ ਗਾਂ ਦਾ।
ਹੂੰ ਖੁੱਲ
ਬਈ ਠੰਡੀ ਠੁੰਡੀ ਦਾ ਇਹਦਾ ਵੀ ਕੋਈ ਅੰਤ ਨਹੀਂ ਲੈ।
ਹੂੰ ਲੇਵਾ ਦਿਖਾ ਦੇ ਲੈ ਕੋ ਫੜੇ ਪੂਸ ਮੜੀ ਲੈ, ਢਿੱਲੀ ਬਹੁਤ ਪਈ ਆ ਹਨਾ।
ਲੈ। ਹਾਂ ਹਾਂ, ਹੈ ਤਾਂ ਕੱਚੀ, ਹਫਤਾ ਰਹਿ ਜੂ, ਹਫਤਾ ਨਹੀਂ ਹੁੰਦੀ।
ਹੂੰ ਥਣ ਥੁਣ ਬਹੁਤ ਚੰਗਾ ਹਨਾ, ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ ਜੀ ਹਾਂ।
ਮੂਹਰੋਂ ਲੇਵਾ ਚੈੱਕ ਕਰਵਾ ਦਿੰਦੇ ਲੈ, ਬਹੁਤ ਸੋਹਣਾ ਆਰਡਰ ਕਿਆ।
ਹਾਂ, ਇਹ ਬਾਹਲਾ ਚੰਗਾ ਥਾਣ ਹੈ।
ਉਹ ਲੈ ਬਾਪੂ ਤੋਰ ਕੇ ਦਿਖਾ ਦੇ। ਫੁੱਲ ਬਰੀਡ ਬਾਈ, ਫੇਸ ਫੂਸ ਬੜਾ ਪਿਆਰਾ, ਵੱਡਾ ਕੱਦ, ਛੋਟੀ ਨਾ ਮੰਨਿਓ, ਪਲੀ ਵੀ ਚੰਗੀ ਆ, ਜਾਨ ਵਾਲੀ ਆ। ਬਾਕੀ ਤੋਰਾ ਚੈੱਕ ਕਰ ਲਓ, ਢਾਂਚਾ ਬੜਾ ਕਮਾਲ ਆ ਹਨਾ ਬਾਪੂ।
ਹਾਂ ਜੀ, ਤੋਰਾ ਤਾਰਾ ਤਾਂ ਬਾਹਲਾ ਚੰਗਾ ਹੈ।
ਹੂੰ ਸਹੀ ਗੱਲ ਆ, ਇੱਕ ਨੰਬਰ ਤੋਰਾ ਕਰਮ ਵਾਲੀ ਦਾ। ਮੁੱਲ ਫੋਨ ਤੇ ਹੋ ਜੂ,
ਹਾਂ, ਮੂੰਹ ਫੋਨ ਤੇ ਕਰ ਦਿਆਂਗੇ।
ਜੈ ਜੀ ਹੋ।
ਹਾਂ ਜੀ ਹਾਂ, ਵਿੱਚ ਵਿੱਚ ਆਏ ਲੈ ਜਾਂਦੇ ਫਿਰ ਉਹ ਐਂ ਜੀ ਹੋ ਜਾਂਦੀ।
ਠੀਕ ਹੈ। ਹੂੰ ਮੁੱਲ ਬਾਪੂ ਕਹਿੰਦਾ ਫੋਨ ਤੇ ਹੋ ਜੂ ਬਾਈ, ਜਾਇਜ਼ ਮੁੱਲ ਹੋ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਮੁੱਲ ਫਿਰ ਬਾਪੂ ਦੇ ਜਾਇਜ਼ ਹੀ ਹੁੰਦੇ ਆ।
ਆਪਾਂ ਪਸ਼ੂ ਲਿਆਉਣੇ, ਮੈਂ ਦੋ ਤਿੰਨ ਨਹੀਂ ਲਿਆਉਣੇ ਆ ਚੰਗੇ।
ਹੂੰ ਸਹੀ ਗੱਲ ਆ, ਪਸ਼ੂ ਬਾਪੂ ਦੋ ਜਾਂ ਤਿੰਨ ਹੀ ਲਿਆਉਂਦਾ ਹੁੰਦਾ ਗਾ, ਤੇ ਲਿਆਉਂਦਾ ਪਰ ਚੰਗੇ ਆ। ਨਗ ਸੀ ਬਾਪੂ ਵਾਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।